ਰੇਲਵੇ ਪੁਲ ਤੇ ਸਵੇਰੇ ਸਵੇਰੇ ਕਿੱਥੋਂ ਦੀ ਐਕਸੀਡੈਂਟ ਹੋ ਗਿਆ।
ਕੁਲਵਿੰਦਰ ਕੌਰ ਹੈ ਜੀ, ਬਹਿਣੀਵਾਲ,
ਇਹ ਇੱਕ ਲੇਡੀ ਹੈਗੀ ਆ, ਆਲੂਆਂ ਦੀ ਭਰੀ ਹੋਈ ਟਰਾਲੀ ਦੇ ਥੱਲੇ ਆ ਗਈ।
ਬਹਿਣੀਵਾਲ, ਬਹਿਣੀਵਾਲ, ਬਹਿਣੀਵਾਲ।
ਇਹ ਕੁਲਵਿੰਦਰ ਕੌਰ ਬਹਿਣੀਪਾਲ ਨਾਂ ਦੀ ਲੜਕੀ ਆ, ਜਿਹਦੀ ਮੌਤ ਹੋ ਗਈ ਮੌਕੇ ਦੇ ਉੱਤੇ ਹੀ। ਬੜਾ ਸਵੇਰੇ ਸਵੇਰੇ ਕਿਤੇ ਜਾ ਰਹੀ ਸੀ ਇਹ, ਐਕਟਿਵਾ ਸਕੂਟੀ ਤੇ ਜਾ ਰਹੀ ਸੀ। ਆ ਇੱਕ ਹੋਰ ਸਾਈਕਲ ਸਵਾਰ ਹੈਗਾ ਜਿਹੜਾ ਹੈਗਾ, ਇਹ ਵੀ ਜ਼ਖਮੀ ਆ।
ਪੜੈਣ ਬਹਿਣੀਵਾਲ, ਪੜੈਣ, ਪੜੈਣ, ਪੜੈਣ।
ਪੋਸਟ ਆਫਿਸ ਆ ਪੜੈਣ।
ਹਾਂ, ਪੜੈਣ ਪੋਸਟ ਆਫਿਸ ਬਹਿਣੀਵਾਲ ਹੈ ਮੇਨ ਤਾਂ।
ਮੈਂ ਤੁਹਾਨੂੰ ਐਡਰੈਸ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਗੱਡੀ ਦਾ।
ਸਾਈਕਲ ਵਾਲਾ ਕੁਝ ਕੌਣ
ਸਾਈਕਲ ਦਾ ਯੂਨੀਅਨ ਦਾ ਬੰਦਾ ਜੀ।
ਸਾਈਕਲ ਦਾ ਯੂਨੀਅਨ ਦਾ ਬੰਦਾ ਤੇ ਇਹ ਸਾਈਕਲ ਵਾਲਾ ਕਿੱਥੇ ਆ?
ਬੰਦਾ ਕਿੱਥੇ ਆ ਉਹ?
ਜਿਹੜਾ ਹਾਦਸਾ ਜਿਹੜਾ ਵਾਪਰਿਆ ਇਹ
ਹਸਪਤਾਲ ਹਸਪਤਾਲ ਭੇਜਤਾ ਜੀ।
ਇਹ ਇੱਕ ਸਾਈਕਲ ਸਵਾਰ ਵੀ ਸੀਗਾ ਆਹ, ਜਿਹੜਾ ਕੋਈ ਮਜ਼ਦੂਰ ਸੀਗਾ, ਉਹ ਵੀ ਇਹਦੀ ਲਪੇਟ 'ਚ ਆ ਗਿਆ। ਉਹ ਵੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਹਨੂੰ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ ਆ। ਦੇਖੋ।
ਇਹ ਸਕੂਟਰੀ ਸਾਈਕਲ ਜਿਹੜਾ ਸੀਗਾ, ਸਾਈਕਲ ਨੂੰ ਬਚਾਉਂਦੇ ਹੋਏ ਇਹ ਉਹਦੇ ਥੱਲੇ ਆ ਗਈ, ਟਾਇਰ ਦੇ ਪਿਛਲੇ ਟਾਇਰ ਥੱਲੇ ਆ ਗਈ ਹੈ। ਇੱਧਰਲੇ ਪਾਸੇ ਉਹਨੂੰ ਤਾਂ ਪਤਾ ਵੀ ਨਹੀਂ ਟਰਾਲੀ ਵਾਲੇ ਨੂੰ।
ਟਰਾਲੀ ਵਾਲਾ
ਉਹ ਖੜਾ ਵਿਚਾਰਾ ਟਰਾਲੀ ਵਾਲਾ,
ਕਿਹੜਾ ਵਾ?
ਉਹਦਾ ਪਤਾ ਨਹੀਂ, ਉਹ ਖੜਾ ਪਰਨਾ ਬੰਨੇ ਹੋਇਆ।
ਲਾਲ।
ਉਹ ਆ ਕੇ ਭੈਣ ਦੀ ਬੋਲਣ ਲੱਗੇ ਵਿਚਾਰੇ, ਉਹਦੇ ਸਾਹ ਟੁੱਟੇ ਪਏ ਵਿਚਾਰੇ ਦੇ।
ਟ੍ਰੈਫਿਕ ਜਾਮ ਹੋ ਗਿਆ ਪੂਰਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਸਾਈਕਲ ਸਵਾਰ ਆ ਉਹਨੂੰ ਸਰਕਾਰੀ ਹਸਪਤਾਲ ਪਹੁੰਚਾਇਆ। ਬਹੁਤ ਵੱਡਾ ਜਾਮ ਲੱਗਿਆ। ਕੁਲਵਿੰਦਰ ਕੌਰ ਆ ਕੋਈ ਲੜਕੀ ਜਿਹੜੀ ਜਿਹਦੀ ਡੈਥ ਹੋਈ ਆ। ਸਾਰੇ ਬਹੁਤ ਸਵੇਰੇ ਸਵੇਰੇ ਟ੍ਰੈਫਿਕ ਜਾਮ ਹੋ ਗਿਆ, ਸਵੇਰ ਦਾ ਸਮਾਂ।
ਰੋਕ ਲਓ ਵੀਰੇ, 2 ਮਿੰਟ ਤੁਸੀਂ ਰੋਕ ਲਓ, ਐਂਬੂਲੈਂਸ ਨੂੰ ਚੱਕ ਲੈਂਦੇ ਬੋਡੀ। ਬੋਡੀ ਚੱਕ ਲੈਂਦੇ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਬੋਡੀ ਚੱਕ ਲੈਂਦੇ, ਬੋਡੀ ਚੱਕ ਲੈਂਦੇ।
ਰੁਕ ਜਾ, ਹੁਣ ਕਾਹਦਾ ਰਹਿ ਗਿਆ, ਰੁਕ ਜਾ 2 ਮਿੰਟ, ਟਾਈਮ ਤੇ ਲਾ ਲਾ।
ਐਂਬੂਲੈਂਸ ਮੰਗਾਈ ਹੈਗੀ ਹੈ ਪੁਲਿਸ ਨੇ, ਜਿਹੜੀ ਡੈੱਡ ਬੋਡੀ ਲੈਣ ਲਈ ਆਈ ਆ।
ਐਂਬੂਲੈਂਸ ਪਹੁੰਚੀ ਆ, ਬੋਡੀ ਚੁੱਕਣ ਦੇ ਲਈ। ਸਹਿਯੋਗ ਦੇ ਦਿਓ ਵੀਰੇ ਥੋੜਾ ਜਿਹਾ, ਕਰ ਲਓ ਕੋਆਪਰੇਟ ਪਲੀਜ਼ ਆਪਣੇ ਆਪ ਹੀ।
ਆ ਰੋਕ ਲਓ। ਆ ਰੋਕ ਵੀਰੇ ਮਾੜਾ ਜਿਹਾ।